ਗੁਵਾਰ ਪੌੜੀ ਗੰਗਾ ਅੰਗਰ ਸੈ ਕਾਲ ਤੇਹ ਜੋ ਸਾਖਤ ਪ੍ਰਭ ਕੀਨ ਅਨਕ ਜੋਨ ਜਨਮ ਹੈ ਮਰਹਿ ਆਤਮ ਰਾਮ ਨਾ ਚੀਨ ਗਿਆਨ ਧਿਆਨ ਤਾਹੂ ਕੋ ਆਏ ਕਰ ਕਿਰਪਾ ਜਿਹ ਆਪ ਦਵਾਏ ਗਣਤੀ ਗਣੀ ਨਹੀਂ ਕੋ ਛੂਟੈ ਕਾਚੀ ਗਾਗਰ ਸਰ ਪਰ ਫੂਟੈ ਸੋ ਜੀਵਤ ਜਿਹ ਜੀਵਤ ਜੱਪਿਆ ਪ੍ਰਗਟ ਭਏ ਨਾਨਕ ਨੈ ਛਪਿਆ ਸਲੋਕ ਚਿਤ ਚਿਤ ਮੋ ਚਰਨਾਰ ਬਿੰਦ ਊਂਦ ਕਵਲ ਬਿਗਛਾਤ ਪ੍ਰਗਟ ਭਇਆ ਪਹਿ ਗੋਬਿੰਦ ਨਾਨਕ ਸੰਤ ਮਤਾਤ ਪੌੜੀ ਚੱਚਾ ਚਰਨ ਕਮਲ ਗੁਰ ਲਾਗਾ ਤਨ ਤਨ ਆ ਦਿਨ ਸੰਜੋਗ ਸੁਭਾਗਾ ਚਾਰ ਕੁੰਟ ਦਹ ਦਿਸ ਭ੍ਰਮ ਆਇਓ ਪਈ ਕਿਰਪਾ ਤਵ ਦਰਸ਼ਨ ਪਾਇਓ ਚਾਰ ਵਿਚਾਰ ਬਿਨ ਸਿਓ ਸਬਦੂਆ ਸਾਧ ਸੰਗ ਮਨ ਨਿਰਮਲ ਹੋਆ ਚਿੰਤ ਵਿਸਾਰੀ ਏਕ ਦ੍ਰਿਸ਼ਟੀ ਤਾ ਨਾਨਕ ਗਿਆਨ ਅੰਜਨ ਜੇਹ ਨੇਤਰਾ ਸ਼ਲੋਕ ਛਾਤੀ ਸੀਤਲ ਮਨ ਸੁਖੀ ਸ਼ੰਤ ਗੋਬਿੰਦ ਗੁਣ ਗਾਏ ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ ਪੌੜੀ ਛੱਛਾ ਸ਼ੋਹਰੇ ਦਾਸ ਤੁਮਾਰੇ ਦਾਸ ਦਾਸਨ ਕੇ ਪਾਣੀ ਹਾਰੇ ਛੱਛਾ ਛਾਰ ਹੂਤ ਤੇਰੇ ਸੰਤਾ ਆਪਨੀ ਕਿਰਪਾ ਕਰੋ ਭਗਵੰਤਾ ਛਾੜ ਸਿਆਨਪ ਬਹੁ ਚਤਰਾਇ ਸੰਤਨ ਕੀ ਮਨ ਠੇਕ ਟਕਾਈ ਛਾਰ ਕੀ ਪੁੱਤਰੀ ਪਰਮਗਤ ਪਾਈ ਨਾਨਕ ਜਾ ਕੋ ਸੰਤ ਸਹਾਈ ਸ਼ਲੋਕ ਜੋਰ ਜ਼ੁਲਮ ਫੂਲੇ ਘਨੋ ਕਾਚੀ ਦੇਹ ਵਿਕਾਰ ਹੰਬਦ ਬੰਧਨ ਪਰੇ ਨਾਨਕ ਨਾਮ ਛੁਟਾਰ ਪੌੜੀ ਜੱਜਾ ਜਾਣ ਹਉ ਕਛ ਹੂਆ ਬਾਂਦੇਓ ਜਿਉ ਨਲਨੀ ਭ੍ਰਮ ਸੂਆ ਜੋ ਜਾਨੈ ਹੋ ਭਗਤ ਗਿਆਨੀ ਆਗੇ ਠਾਕੁਰ ਤਿਲ ਨਹੀਂ ਮਾਨੀ ਜੋ ਜਾਨੈ ਮੈਂ ਕਥਨੀ ਕਰਤਾ ਵਪਾਰੀ ਬਸਦਾ ਜਿਉ ਫਿਰਤਾ ਸਾਜ ਸੰਗ ਜੇ ਹਉ ਮੈਂ ਮਾਰੀ ਨਾਨਕ ਤਾ ਕੋ ਮਿਲੇ ਮਰਾਰੀ ਸਲੋਕ ਚਾਲਾਂਗੇ ਉਠ ਨਾਮ ਜਪ ਨਿਸਬਾ ਸੁਰ ਆਰਾਧ ਕਾਰਾ ਤੁਜੈ ਨਾਮ ਵਿਆਪੈ ਨਾਨਕ ਮਿਟੈ ਉਪਾਦ ਪੌੜੀ ਚੱਜਾ ਚੂਰਨ ਮਿਟੈ ਤਮਾਰੂ RAM ਨਾਮ ਸਿਉ ਕਰ ਬਿਵਹਾਰੂ ਚੂਰਤ ਚੂਰਤ ਸਾਖਤ ਮੂਆ ਜਾਂ ਕਹਿ ਰਦਾ ਹੋਤ ਭਾਉ ਬੀਆ ਚਰਹਿ ਕਸੰਮਲ ਪਾਪ ਤੇਰੇ ਮਨੂਆ ਅੰਮ੍ਰਿਤ ਕਥਾ ਸੰਤ ਸੰਗ ਸੁਨੂਆ ਚਰਹਿ ਕਾਮ ਕ੍ਰੋਧ ਦ੍ਰਿਸ਼ਟਾਈ ਨਾਨਕ ਜਾਂ ਕੋ ਕਿਰਪਾ ਗੁਸਾਈ ਸਲੋਕ ਯਤਨ ਕਰੋ ਤੁਮ ਅਨਕ ਬਿਦ ਰਹਿਨ ਨਾ ਪਾਵੋ ਮੀਤ ਜੀਵਤ ਰਹੋ ਹਰ ਹਰ ਭਜੋ ਨਾਨਕ ਨਾਮ ਪ੍ਰੀਤ ਪਵੜੀ ਜੰ냐 ਗਿਆਨੋ ਡ੍ਰਿੜ ਸਹੀ ਬਿਨ ਸਜਾਤ ਇਹੇਤ ਗਣਤੀ ਗਣੋ ਨਾ ਗਣ ਸਕੋ ਊਠ ਸਧਾਰੇ ਨਿਉ ਪੇਖੋ ਸੋ ਬਿਨਸ ਤੋ ਕਾਸਿਓ ਕਰਿਐ ਸੰਗ ਗਿਆਨ ਹੋਇ ਆਬਿਦ ਸਹੀ ਚਿੱਤ ਝੂਠੋ ਮਾਇਆ ਰੰਗ ਨਿਆਣਕ ਸੋਈ ਸੰਤ ਸੋਏ ਭ੍ਰਮ ਤੇ ਕੀ ਚਤ ਭਿੰਨ ਅੰਧ ਕੂਪ ਤੇ ਤੇਹ ਕੱਢੋ ਜਿਹ ਹੋ ਵੋ ਸੋ ਪਰਸੰਨ ਨਿਆ ਕਾ ਹਾਥ ਸਮਰੱਥ ਤੇ ਕਾਰਨ ਕਰਨੈ ਜੋਗ ਨਾਨਕ ਤੇਹ ਉਸ ਤਤ ਕਰੋ ਨਿਆ ਹੂੰ ਕੀਓ ਸੰਜੋਗ ਸਲੋਕ ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ ਨਾਨਕ ਮਨੋ ਨਾ ਬੀਸਰੈ ਗੋਣ ਨੇ ਦੇ ਗੋਬਿੰਦ ਰਾਏ ਪੌੜੀ ਤਹਿਨ ਕਰਹੁ ਤਉ ਏਕ ਕੀ ਜਾਂਤੇ ਬਿਰਥਾ ਨ ਕੋਏ ਮਨ ਤਨ ਮੁਖ ਹੀ ਐ ਬਸੈ ਜੋ ਚਾਹੂ ਸੋ ਹੋਏ ਤਹਿਲ ਮੈਲ ਤਾਂ ਕੋ ਮਿਲੈ ਜਾਂ ਕੋ ਸਾਧ ਕਿਰਪਾਲ ਸਾਧੂ ਸੰਗਤ ਤਉ ਬਸੈ ਜੋ ਆਪਨ ਹੋਏ ਦਇਾਲ ਤੋਹੇ ਤਾਹੇ ਬਹੁ ਭਵਨ ਬਿਨ ਨਾਵੇ ਸੁਖ ਨਾਹੀ तलह जाम के दूत ते जो साधु संग समाहे बार-बार जाऊं संत सदके नानक पाप بناसे कदके श्लोक ठाक ना होती तिनो दार जेहो वो सो प्रसन्न जो जन प्रभु अपने करे नानक ते तन तन पौड़ी खट्ठा मनुआ ठा है नाही जो सगल त्याग एकै लपटाई ਤਹ ਕਉ ਠਹਿਕ ਮਾਇਆ ਸੰਗ ਮੂਏ ਵਾਕੈ ਕੁਸਲ ਨਾ ਕਤਹੁ ਹੂਏ ਠਾਂਡ ਪਰੀ ਸੰਤਹਿ ਸੰਗ ਬਸਿਆ ਅਮਰਤ ਨਾਮ ਤਹਾ ਜੀ ਰਸਿਆ ਠਾਕੁਰ ਆਪਣੇ ਜੋ ਜਨ ਪਾਇਆ ਨਾਨਕ ਵਾਕ ਆ ਮਨ ਸੀਤ ਲਾਇਆ ਸ਼ਲੋਕ ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਪੌੜੀ ਡੱਡਾ ਡੇਰਾ ਇਹੋ ਨਹੀਂ ਜਹਾਂ ਡੇਰਾ ਤਹ ਜਾਨ ਵਾ ਡੇਰਾ ਕਾ ਸੰਜਮ ਗੁਰ ਕੈ ਸ਼ਬਦ ਪਛਾਨ ਯਾ ਡੇਰਾ ਕੋ ਸ਼ਰਮ ਕਰ ਘੱਲ ਜਾ ਕਾ ਤਸੂ ਨਹੀਂ ਸੰਗ ਚੱਲੇ ਵਾ ਡੇਰਾ ਕੀ ਸੋ ਮਿਤ ਜਾਨੈ ਜਾਂ ਕੋ ਦ੍ਰਿਸ਼ਟ ਪੂਰਨ ਭਗਵਾਨੈ ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ ਨਾਨਕ ਤੇ ਜਨ ਨਹਿ ਡੁਲਾਇਆ ਸ਼ਲੋਕ ਤਾਹਨ ਲਾਗੇ ਧਰਮ ਰਾਏ ਕਿਨਹ ਨ ਘਾਲਿਉ ਬੰਦ ਨਾਨਕ ਉਬਰੇ ਜਪ ਹਰੀ ਸਾਧ ਸੰਗ ਸੰਬੰਧ ਪੌੜੀ ਟੱਡਾ ਟੁੰਡਤ ਕਹਿ ਫਿਰ ਉਹ ਟੁੰਡਨ ਇਆ ਮਨ ਮਾਹੇ ਸੰਗ ਤੋ ਹਾਰੇ ਪ੍ਰਭ ਬਸੈ ਬਨ ਬਨ ਕਹਾ ਫਰਾਹੇ ਢੇਰੀ ਢਾਹੋ ਸਾਧ ਸੰਗ ਹੰਬੁਦ ਬਿਕਰਾਲ ਸੁਖ ਪਾਵੋ ਸਹਜੇ ਬਸੋ ਦਰਸ਼ਨ ਦੇਖਿ ਨਿਹਾਲ ਢੇਰੀ ਜਾਮੈ ਜਮ ਮਰੈ ਗਰਭ ਜੋਣ ਦੁਖ ਪਾਇ ਮੋਹ ਮਗਨ ਲਪਟ ਤਰਹਿ ਹਉ ਹਉ ਆਵੇ ਜਾਏ ਤਹਿਤ ਤਹਿਤ ਅਬ ਠਹਿ ਪਰੇ ਸਾਧ ਜਨਾਂ ਸਰਨਾਏ ਦੁਖ ਕੇ 파ਹੇ ਕਾਟਿਆ ਨਾਨਕ ਲੀਏ ਸਮਾਏ ਸਲੋਕ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈ ਉਹ ਦੂਤ ਪੌੜੀ ਨਾਣਾ ਰਣ ਤੇ ਸੀਜੀਐ ਆਤਮ ਜੀਤੈ ਕੋਏ ਹਉ ਮੈਂ ਅਨਸਿਉ ਲਰ ਮਰੈ ਸੋ ਸੋਬਾ ਦੂ ਹੋਏ ਮਣੀ ਮਟਾਏ ਜੀਵਤ ਮਰੈ ਗੁਰ ਪੂਰੇ ਉਪਦੇਸ਼ ਮਨੁਆ ਜੀਤੈ ਹਰ ਮਿਲੈ ਤਿਹ ਸੂਰ ਤਨ ਵੇਸ ਨਾ ਕੋ ਜਾਣੈ ਆਪਣੂ ਏ ਕਹਿ ਟੇਕ ਆਧਾਰ ਰਹਿਣ ਦਿਨ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ ਰੇਣ ਸਗਲ ਇਆ ਮਨ ਕਰੈ ਏਉ ਕਰਮ ਕਮਾਏ ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ ਸਲੋਕ ਤਨ ਮਨ ਤਨ ਅਰਪੋ ਤਿਸੈ ਪ੍ਰਭੂ ਮਲਾਵੇ ਮੋਹੇ ਨਾਨਕ ਭ੍ਰਮ ਭਉ ਕਾਟੀਐ ਚੂਕੈ ਜਮ ਕੀ ਜੋਹ ਪੌੜੀ ਤਤਾ ਤਾਂ ਸਿਉ ਪ੍ਰੀਤ ਕਰ ਗੁਣ ਨਿਦ ਗੋਬਿੰਦ ਰਾਏ ਫਲ ਪਾਵਹਿ ਮਨ ਬਾਛਤੇ ਤਪਤ ਤੁਹਾਰੀ ਜਾਏ ਤਰਾਸ ਮਿਟੈ ਜਮ ਪੰਥ ਕੀ ਜਾਸ ਬਸੈ ਮਨ ਨਾਉ ਗਤ ਪਾਵਹਿ ਮਤ ਹੋਈ ਪ੍ਰਗਾਸ ਮਹਿਲੀ ਪਾ ਬਹਿ ਖਾਉ ਤਾਹੂ ਸੰਗ ਨਾ ਧਨ ਚੱਲੈ ਗ੍ਰਹਿ ਜੋਬਨ ਨਹਿ ਰਾਜ ਸੰਤ ਸੰਗ ਸਿਮਰਤ ਰਹੋ ਇਹੈ ਤੁਹਾਰੈ ਕਾਜ ਤਾਤਾ ਕਛੂ ਨਾ ਹੋਈ ਹੈ ਜੋ ਤਾਪ ਨਵਾਰੇ ਆਪ ਪ੍ਰਤ ਪਾਲੈ ਨਾਨਕ ਹਮਹਿ ਆਪਹਿ ਮਾਈ ਬਾਪ ਸ਼ਲੋਕ